ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪੁਲਿਸ ਜ਼ਿਲ੍ਹਾ ਖੰਨਾ ਦੇ ਇੰਚਾਰਜ ਬਲਵਿੰਦਰ ਸਿੰਘ ਸਿਉੜਾ, ਉਹਨਾਂ ਨੇ ਅੱਜ ਪੈਲ ਤੋਂ ਆਪਣੇ ਸਾਥੀਆਂ ਦੇ ਨਾਲ ਐਲਾਨ ਕੀਤਾ, ਪੰਥ ਦਰਦੀ ਜਿਹੜੇ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਮੈਂਬਰਸ਼ਿਪ ਜੁਆਇਨ ਕਰਨਾ ਚਾਹੁੰਦੇ ਨੇ ਤੇ ਉਹਨਾਂ ਨੂੰ ਇੱਕ ਸੁਨੇਹਾ ਦਿੱਤਾ।
ਪਹਿਲੋਂ ਸਟਾਰਟ ਕਰਤਾ, ਉਹਤੋਂ ਬਾਅਦ ਛਪਿਆਲੇ ਜਾਵਾਂਗੇ।
ਤੇ ਆਓ ਗੱਲਬਾਤ ਕਰਦੇ ਹਾਂ ਪ੍ਰਧਾਨ ਬਲਵਿੰਦਰ ਸਿੰਘ ਸਿਉੜਾ ਜੀ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕੰਨੀਓ ਮੈਂਬਰਸ਼ਿਪ ਤਿਆਰ ਕਰੀ ਆ, ਜੋ ਕਿਸੇ ਵੀਰ ਨੇ ਭਰਾਉਣੀ ਹੋਵੇ ਤਾਂ ਭਰਾ ਸਕਦਾ। ਪੈਲ ਹਲਕੇ ਕੰਨੀਓ ਅੱਜ ਕੱਲ੍ਹ ਤੋਂ ਸਟਾਰਟ ਕਰਤਾ ਸੀ, ਭਰਨ ਲੱਗ ਗਏ ਆ। ਸੋ ਬੇਨਤੀ ਆ ਜਿਹੜੇ ਪੰਥ ਦਰਦੀ ਨੇ ਉਹ ਜ਼ਰੂਰ ਆਪਣੇ ਮੈਂਬਰਸ਼ਿਪ ਪ੍ਰਾਪਤ ਕਰਿਓ, ਸਾਡੇ ਨਾਲ ਸੰਪਰਕ ਕਰ ਸਕਦੇ ਨੇ ਜਿੰਨੇ ਵੀ ਕਟਾਉਣੀ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੇਨਤੀ ਇਹੀ ਕਰਦੇ ਆ ਜੀ ਆਪਾਂ ਤਾਂ, ਜੋ ਪੰਥ ਦਰਦੀ ਨੇ ਕਹਿੰਦੇ ਨੇ ਅਸੀਂ ਅਕਾਲੀ ਹਾਂ ਸੱਚੇ, ਹੁਣ ਤਾਂ ਬਾਦਲਾਂ ਦਾ ਸਭ ਕੁਝ ਨੰਗਾ ਚਿੱਟਾ ਹੋ ਗਿਆ, ਸਭ ਕੁਝ ਆਪ ਮੰਨ ਗਏ ਅਕਾਲ ਤਖਤ ਤੇ ਜਾ ਕੇ। ਤੇ ਹੁਣ ਜਿਹੜੇ ਹਲੇ ਵੀ ਬਾਦਲਾਂ ਦੇ ਮਗਰ ਫਿਰਦੇ ਨੇ ਬੰਦੇ, ਉਹਨਾਂ ਨੂੰ ਸਮਝ ਲੈਣਾ ਚਾਹੀਦਾ ਵੀ ਅਸੀਂ ਕਿਸੇ ਸੱਚੀ ਪਾਰਟੀ ਦੀ ਸਪੋਰਟ ਕਰੀਏ, ਨਾ ਕਿ ਇਹੋ ਜਿਹੇ ਮੌਕਾ ਪ੍ਰਸਤ ਜਿਹੜੇ ਬਾਦਲਾਂ ਨੇ ਪੰਥ ਤੋਂ ਕਿੰਨਾ ਖੱਟਿਆ, ਕਿੰਨਾ ਕੁਝ ਬਣਾਇਆ।
ਬੁਲਾਇਆ ਨਾ ਕਰ, ਬੁਲਾਇਆ ਨਾ, ਬੁਲਾਇਆ ਨਾ ਕਰ।
ਉਹ ਬਾਦਲਾਂ ਨੇ ਪੰਥ ਤੋਂ ਬਣਾਇਆ, ਪੰਥ ਨੂੰ ਦੇਣ ਕਾਸੇ ਵੀ ਨਹੀਂ। ਕਿਉਂ ਜਿੰਨਾ ਵੀ ਇਹਨਾਂ ਨੇ ਨੁਕਸਾਨ ਕੀਤਾ ਪੰਥ ਦਾ, ਬਾਦਲਾਂ ਨੇ ਕੀਤਾ, ਹੋਰ ਕਿਸੇ ਨੇ ਨਹੀਂ ਕੀਤਾ ਹੈ। ਸਭ ਤੋਂ ਵੱਡਾ ਨੁਕਸਾਨ ਵਿੱਚ ਰਹਿ ਕੇ। ਸੋ ਬੇਨਤੀ ਆ ਸਾਰਿਆਂ ਨੂੰ ਇਹ ਤੇ ਇਹਨਾਂ ਤੋਂ ਸੁਚੇਤ ਹੋਵੋ ਬਾਦਲਾਂ ਤੋਂ। ਜਿੰਨੇ ਪੰਥ ਦਰਦੀ ਨੇ ਬਾਦਲਾਂ ਨਾਲ ਚੱਲਦੇ ਆਉਂਦੇ ਸੀਗੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਪੱਲਾ ਫੜੋ। ਵਾਰਸ ਪੰਜਾਬ ਪਾਰਟੀ ਆਗਾਜ਼ ਹੋਣ ਜਾ ਰਹੀ ਆ, ਉਹਦੇ ਨਾਲ ਜੁੜੋ। ਸਾਨੂੰ ਖੁਸ਼ੀ ਹੋਊਗੀ ਵੀ ਜੋ ਪੰਥ ਦਰਦੀ ਨੇ ਪੰਜਾਬ ਦਾ ਖੁਸ਼ਹਾਲ ਦੇਖਣਾ ਚਾਹੁੰਦੇ ਨੇ, ਉਹ ਇੱਧਰ ਨੂੰ ਆਉਣ ਲੱਗ ਗਏ ਸਾਡੀ ਪਾਰਟੀ ਕੰਨੀ ਨੂੰ।
ਤੁਹਾਡੀ ਪਾਰਟੀ ਦੇ ਮੰਨ ਲਓ ਜਦੋਂ ਹੱਥ ਕਮਾਂਡ ਵੱਡੀ ਲੱਗ ਜਾਂਦੀ ਆ, ਕੋਈ ਵੱਡਾ ਚਿਹਰਾ ਤੁਹਾਡਾ ਸਾਹਮਣੇ ਆ ਜਾਂਦਾ, ਤੇ ਤੁਸੀਂ ਜਿਸ ਤਰ੍ਹਾਂ ਬਾਦਲਾਂ ਦੀ ਗੱਲ ਕਰਦੇ ਹੋ ਵੀ ਉਹਨਾਂ ਨੇ ਪੰਜਾਬ ਦੇ ਵਿੱਚ ਘਾਣ ਕਰ ਦਿੱਤਾ, ਤੇ ਤੁਸੀਂ ਕੀ ਵਿਕਾਸ ਦੇ ਵਿੱਚ ਸੁਧਾਰ ਕਰੋਗੇ?
ਦੇਖੋ, ਇਹ ਪਾਰਟੀ ਹਾਈ ਕਮਾਨ ਦਾ ਕੰਮ ਹੈਗਾ, ਪਰ ਜਿੱਥੇ ਤੱਕ ਸਾਨੂੰ ਪਤਾ ਜਿੰਨੇ ਵੀ ਪੰਥਕ ਮੁੱਦੇ ਨੇ ਅੱਜ ਤੱਕ ਪ੍ਰਧਾਨ ਸਾਹਿਬ ਉਠਾਉਂਦੇ ਆਈ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਚਾਹੇ ਬੇਅਦਬੀਆਂ ਦੇ ਮੁੱਦੇ ਹੋ ਗਏ, ਚਾਹੇ ਕਿਤੇ ਵੀ ਕੋਈ ਪੜ੍ਹਾਈਆਂ ਨੂੰ ਲੈ ਕੇ ਜਿਵੇਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੁਛ ਅਲਮ ਗਲਮ ਪਾਉਂਦੇ ਆ ਰਹੇ ਨੇ, ਮਿਲਾਵਟ ਕਰਦੇ ਆ ਰਹੇ ਨੇ, ਕੁਛ ਮਤਲਬ ਹੋਰੇ ਨਿਕਲਦੇ ਨੇ। ਪੜ੍ਹਾਈ ਦੀਆਂ ਕਿਤਾਬਾਂ 'ਚ ਦੇਖ ਲਓ ਕਿੰਨਾ ਕੁਛ ਨਿਕਲਦਾ। ਉੱਥੇ ਉੱਥੇ ਅਲੱਗ-ਅਲੱਗ ਅਸੀਂ ਆਵਾਜ਼ ਚੱਕਦੇ ਆਉਂਦੇ ਹਾਂ। ਸੋ ਆਪਣੇ ਜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਆ ਜਾਂਦਾ ਮੂਹਰੇ, ਸੋ ਜਿਹੜੀਆਂ ਦੇਖਣ ਨੂੰ ਹੁਣੇ ਮਿਲਦੀਆਂ ਨੇ ਸਾਨੂੰ, ਇਹ ਕੰਮ ਕਦੇ ਦਿਖੂ ਨਹੀਂ ਮਿਲਣ ਨੂੰ। ਇਹਨਾਂ ਦੇ ਵਿੱਚ ਸੁਧਾਰ ਕਰਨਗੇ ਸਾਰੇ, ਪੜ੍ਹਾਈ ਹੋਵੇ ਚਾਹੇ ਚਾਹੇ ਲੋਕਾਂ ਸਕੂਲਾਂ ਦੇ ਵਿੱਚ ਪਾਠ ਦਾ ਸੰਥਿਆ ਦਾ ਹੋਵੇ, ਗੁਰਦੁਆਰਿਆਂ ਦੇ ਵਿੱਚ ਸੰਥਿਆਂ ਦਾ। ਸੋ ਇਹ ਪ੍ਰਬੰਧ ਬੱਚਿਆਂ ਨੂੰ ਨਵਾਂ ਨਾਲ ਜੋੜਨ ਦਾ, ਜਿੰਨੀ ਸ਼੍ਰੋਮਣੀ ਕਮੇਟੀ ਦੇ ਸਕੂਲ ਨੇ, ਹਸਪਤਾਲ ਨੇ, ਸੋ ਸਾਰਿਆਂ ਨੂੰ ਰੀਪਰੇ ਕਰਕੇ ਸੁਧਾਰ ਲੈ ਕੇ ਆ ਉਹਦੇ ਵਿੱਚ ਸਾਰਿਆਂ ਨੂੰ।
ਅੱਜ ਦਾ ਤੁਹਾਡਾ ਕੀ ਸੁਨੇਹਾ ਨੌਜਵਾਨਾਂ ਨੂੰ ਤੇ ਪੰਥ ਦਰਦੀਆਂ ਨੂੰ ਕੀ ਸੁਨੇਹਾ ਦੇਣਾ?
ਅੱਜ ਦਾ ਸੁਨੇਹਾ ਇਹੀ ਆ, ਆਓ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਪੱਲਾ ਫੜੋ। ਸੋ ਜੋ ਸੱਚ ਤੇ ਚਾਲੀ ਸਾਲ ਹੋ ਗਏ ਇਹੀ ਚੱਲਦੀ ਆ ਰਹੀ ਆ ਪਾਰਟੀ, ਹੋਰ ਸਾਰੀਆਂ ਦੇਖ ਲਈਆਂ ਨੇ। ਝਾੜੂ ਦਾ ਕਹਿੰਦੇ ਹੁੰਦੇ ਸੀ ਬਦਲਾਅ ਲੈ ਕੇ ਆਊ, ਇਹ ਵੀ ਦੇਖ ਲਿਆ ਤਿੰਨ ਸਾਲ ਦੇ ਵਿੱਚ ਸਭ ਤੋਂ ਨਿਕੰਮੀ ਸਰਕਾਰ ਝਾੜੂ ਦੀ ਆਈ ਆ। ਸੋ ਬੇਨਤੀ ਆ ਨੌਜਵਾਨਾਂ ਨੂੰ, ਆਓ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਪੱਲਾ ਫੜੋ, ਜੋ ਕਿ ਸੱਚ ਦੇ ਆਧਾਰ 'ਤੇ ਚੱਲਦੀ ਆ ਪਾਰਟੀ। ਇਹ ਹਮੇਸ਼ਾ ਸੱਚ ਤੇ ਚੱਲੂ ਵੀ ਗਾਹਾਂ ਸੱਚ ਤੇ।
ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣਨਾ ਚਾਹੁੰਦੇ ਨੇ ਤੇ ਉਹ ਕਿੱਥੇ ਸੰਪਰਕ ਕਰਨ, ਪੈਲ ਹਲਕੇ ਦੇ ਆਗੂ ਨੂੰ ਕੀ ਸੁਨੇਹਾ ਦਿੰਦੇ?
ਦੇਖੋ, ਇੱਥੇ ਜਿੰਨੇ ਵੀ ਹੈਗੇ ਨੇ ਨੰਬਰ ਵੀ ਬੋਲਦਾ, ਸਤੱਤਰ ਇੱਕ ਸੌ ਤਿੰਨ ਜ਼ੀਰੋ ਜ਼ੀਰੋ ਇੱਕ ਸੌ ਅਠਤਾਲੀ ਦਸ ਦਾ ਨੰਬਰ ਆ, ਜੋ ਮੈਂ ਪੁਲਿਸ ਜ਼ਿਲ੍ਹਾ ਖੰਨਾ ਦਾ ਇੰਚਾਰਜ ਹਾਂ।
ਸਾਡੇ ਨਾਲ ਮੌਜੂਦ ਨੇ ਸਰਕਲ ਪ੍ਰਧਾਨ ਹਰਪਾਲ ਸਿੰਘ ਨਿਜ਼ਾਮਪੁਰ, ਸਰਕਲ ਪੈਲ ਦੇ ਪ੍ਰਧਾਨ ਨੇ, ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਅੱਜ ਕੀ ਕਹਿਣਾ ਚਾਹੋਗੇ ਸ਼੍ਰੋਮਣੀ ਅਕਾਲੀ ਦਲ ਬਾਰੇ ਤੇ ਜਿਸ ਤਰ੍ਹਾਂ ਲੋਕਾਂ ਦਾ ਕੀ ਉਤਸ਼ਾਹ ਉਧਰ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਜਿਹੜੇ, ਉਹਨਾਂ ਨੇ ਹੁਣ ਤੱਕ ਜੋ ਵਧੀਕੀਆਂ ਕੀਤੀਆਂ ਨੇ, ਉਹ ਆਪਣੇ ਆਪ ਸਫਾਈ ਮਾਰ ਰਹੇ ਤੇ, ਪਰ ਉਹ ਵਧੀਕੀਆਂ ਪਾਪ ਉਹਨਾਂ ਦੇ ਸਾਰੇ ਦਾ ਸਾਰਾ ਸਾਹਮਣੇ ਅੱਗੇ ਆ ਗਿਆ। ਉਹ ਸਰਦਾਰ ਰਘਬੀਰ ਸਿੰਘ ਜਥੇਦਾਰ ਨੇ ਉਹ ਪਾਪ ਉਧੇੜ ਕੇ ਲੋਕਾਂ ਦੇ ਸਾਹਮਣੇ ਰੱਖ ਦਿੱਤਾ। ਪਰ ਅੱਜ ਦੀ ਜਨਤਾ, ਅੱਜ ਦੇ ਨੌਜਵਾਨਾਂ ਨੂੰ ਬੇਨਤੀ ਕਰਾਂਗੇ, ਤੁਸੀਂ ਉਹਨਾਂ ਦੇ ਜਿਹੜੇ ਲੜ ਲੜ ਲੱਗੇ ਹੋ, ਉਹਨਾਂ ਦੇ ਲੜ ਫੜੇ ਨੇ, ਉਹਨਾਂ ਨੂੰ ਛੱਡ ਕੇ ਸਾਰਾ ਕੁਝ ਤਿਆਗ ਕੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਸਾਥ ਦੇਵੋ, ਤਾਂ ਕਿ ਇੱਕ ਨਿਧੜਕ ਲੀਡਰ ਨੇ, ਬੇਦਾਗ ਲੀਡਰ ਨੇ, ਵਰਲਡ ਦੇ ਵਿੱਚੋਂ ਸੱਚੇ ਲੀਡਰ ਨੇ, ਜਿਨ੍ਹਾਂ ਨੂੰ ਆਪਾਂ ਉਹਨਾਂ ਦੇ ਸਪੋਰਟ ਕਰਕੇ ਕਾਮਯਾਬ ਬਣਾਈਏ। ਸ਼੍ਰੋਮਣੀ ਅਕਾਲੀ ਦਲ ਜਿਹੜੇ ਬਾਦਲ ਕਹਾਉਂਦੇ ਨੇ, ਉਹ ਅਕਾਲੀ ਦਲ ਨੇ, ਅਕਾਲੀ ਦਲ ਨਹੀਂ ਹੈਗੇ, ਜਿਨ੍ਹਾਂ ਨੇ ਕਿ ਪੰਜਾਬ ਦੀ ਨੌਜਵਾਨੀ ਦਾ ਭੱਠਾ ਗਰਕ ਕਰ ਦਿੱਤਾ। ਜਿਹੜੇ ਕਿ ਕਹਿੰਦੇ ਨੇ ਨਸ਼ਾ ਬਾਰਡਰ ਤੋਂ ਆਉਂਦਾ, ਬਾਰਡਰ ਤੋਂ ਨਸ਼ਾ ਨਹੀਂ ਆ ਰਿਹਾ, ਇਹ ਮੰਗਾ ਰਹੇ ਨੇ। ਬਾਦਲ ਉਹਨਾਂ ਨੇ ਨਸ਼ਾ ਮੰਗਵਾਇਆ, ਬਾਦਲ, ਸੁਖਬੀਰ ਤੇ ਮਜੀਠੀਆ ਤਿੰਨਾਂ ਨੇ ਉਹ ਨਸ਼ੇ ਦੀ ਪ੍ਰੋਫਿਟ ਖਾਧੀ ਆ, ਵੇਚਿਆ ਲੋਕਾਂ ਨੂੰ, ਨੌਜਵਾਨੀਆਂ ਨੂੰ ਨਸ਼ਾ ਵੇਚ ਕੇ। ਤੇ ਫੇਰ ਇੱਕ ਵਾਰ ਦੀ ਗੱਲ ਆ, ਇਹਨਾਂ ਨੇ ਨੌਜਵਾਨ ਨਸ਼ਾ ਵੇਚ ਖਾਣ ਵਾਲਿਆਂ ਨੂੰ ਫੜ ਫੜ ਗ੍ਰਿਫਤਾਰ ਕੀਤਾ, ਅੰਦਰ ਕਰ ਦਿੱਤਾ।
ਫਿਰ ਜਨਤਾ ਵਿਰੋਧ ਕਰਨ ਲੱਗੀ ਬਾਦਲਾਂ ਦਾ। ਜਦੋਂ ਵਿਰੋਧ ਹੋਣ ਲੱਗਿਆ, ਫਿਰ ਬਾਦਲ ਹੋਣੀ ਉਹ ਨਸ਼ਾ ਫਰੀ ਮੁਫਤ ਛਡਵਾਉਣ ਲੱਗ ਗਏ ਹਸਪਤਾਲਾਂ ਦੇ ਵਿੱਚੋਂ, ਫਰੀ ਦਵਾਈ ਦੇਣ ਲੱਗ ਗਏ। ਔਰ ਜਨਤਾ ਨੂੰ ਬੇਨਤੀ ਕਰਦਾ, ਤੁਸੀਂ ਉਹ ਸੋਚੋ, ਜਿਹੜੀ ਫਰੀ ਦਵਾਈ ਆ ਉਹ ਪੈਸਾ ਕਿੱਥੋਂ ਆਉਂਦਾ? ਉਹ ਖਜ਼ਾਨੇ ਵਿੱਚੋਂ ਆਉਂਦਾ, ਸਰਕਾਰ ਦੇ ਖਜ਼ਾਨੇ ਵਿੱਚੋਂ ਪੈਸਾ ਆਉਂਦਾ, ਜਿਹੜੀ ਉਹਨਾਂ ਨੇ ਦਵਾਈ ਦਵਾਈ ਨਸ਼ੇ ਦੇਣ ਵਾਲਿਆਂ ਨੂੰ ਛਡਾਉਣ ਵਾਸਤੇ ਦਿੱਤੀ ਆ। ਪਰ ਉਹਨਾਂ ਨੇ ਪ੍ਰੋਫਿਟ ਜਿਹੜਾ ਨਸ਼ਾ ਵੇਚਿਆ ਤਿੰਨਾਂ ਨੇ ਖਾਧੀ, ਵੱਡੇ ਬਾਦਲ ਨੇ, ਸੁਖਬੀਰ ਨੇ ਤੇ ਮਜੀਠੀਆ ਨੇ, ਉਹਦੀ ਪ੍ਰੋਫਿਟ ਤਿੰਨਾਂ ਨੇ ਖਾਧੀ। ਜਿਹੜਾ ਇਲਾਜ ਨੂੰ ਦਵਾਈ ਪ੍ਰਾਪਤ ਕਰਕੇ ਲੋਕਾਂ ਨੂੰ ਦਿੱਤੀ ਆ, ਉਹਦਾ ਪੈਸਾ ਇਹਨਾਂ ਨੇ ਖਜ਼ਾਨਾ ਦਾ ਵਰਤਿਆ। ਇਸ ਕਰਕੇ ਬੇਨਤੀ ਕਰਦੇ ਹਾਂ ਨੌਜਵਾਨਾਂ ਨੂੰ, ਤੁਸੀਂ ਸੁਧਰੋ ਥੋੜ੍ਹਾ ਜਿਹਾ। ਹੁਣ ਤਾਂ ਨੰਗੇ ਚਿੱਟੇ ਹੋ ਗਏ ਸਾਰਾ। ਤਿੰਨ ਸੌ ਅਠਾਈ ਸਰੂਪ ਇਹਨਾਂ ਨੇ ਪਤਾ ਨਹੀਂ ਕਿੱਥੇ ਵੇਚੇ ਨੇ, ਕੀ ਕੀਤਾ ਉਹਨਾਂ ਦਾ ਅਜੇ ਵੀ ਜਨਤਾ ਨੂੰ ਕੋਈ ਹਿਸਾਬ ਕਿਤਾਬ ਨਹੀਂ ਦਿੱਤਾ। ਪਰ ਇਹਦੇ ਪਾਪ ਨੇ ਨੰਗੇ ਹੋ ਗਏ, ਰਘਬੀਰ ਸਿੰਘ ਨੇ ਕਰ ਦਿੱਤੇ। ਇਹ ਜਿਹੜੀਆਂ ਤਰੁੱਟੀਆਂ ਇਹ ਮੰਨਿਆ ਅੰਮ੍ਰਿਤਸਰ ਰਘਬੀਰ ਦੇ ਸਾਹਮਣੇ, ਉਹ ਤਰੁੱਟੀਆਂ ਦਾ ਪਾਪ ਇਹਨਾਂ ਨੂੰ ਝੱਲਣਾ ਪੈਣਾ। ਔਰ ਬੇਨਤੀ ਕਰਦਾ ਸਾਰੀਆਂ ਪਾਰਟੀਆਂ ਨੂੰ ਇਕੱਠੇ ਹੋ ਕੇ ਇਹਦੇ ਤੇ ਹਾਈ ਕੋਰਟ ਉਹ ਤਰੁੱਟੀਆਂ ਦਾ ਕੇਸ ਕਰਨਾ ਚਾਹੀਦਾ ਜਿਹੜਾ ਮੰਨ ਗਿਆ। ਇਹ ਜਿਹੜੀ ਸੇਵਾ ਲਈ ਆ ਗੁਰਦੁਆਰਾ ਸਾਹਿਬ ਦੀ, ਸੇਵਾ ਨਹੀਂ, ਉਹ ਗੁਰਦੁਆਰਾ ਸਾਹਿਬ ਦੀ ਭਾਂਡੇ ਮਾਂਜਣ ਦੀ ਸੇਵਾ, ਧਾਰਮਿਕ ਸੇਵਾ, ਉਹ ਇਹਨੂੰ ਸਜ਼ਾ ਨਹੀਂ ਹੈ। ਉਹ ਜਿਹੜੀ ਕਹਿੰਦੇ ਨੇ ਸਜ਼ਾ ਲਾਤੀ, ਸਜ਼ਾ ਲਾਤੀ, ਸਜ਼ਾ ਤਾਂ ਆਮ ਬੀਬੀਆਂ ਵੀ ਗੁਰਦੁਆਰਾ ਸਾਹਿਬ ਦੀ ਸੇਵਾ ਕਰਦੇ ਨੇ, ਭਾਂਡੇ ਮਾਂਜ ਕੇ ਜੁੱਤੇ ਸਾਫ਼ ਕਰਦੀਆਂ ਨੇ, ਉਹ ਸਜ਼ਾ ਥੋੜ੍ਹਾ ਆ, ਉਹ ਤਾਂ ਗੁਰੂ ਘਰ ਦੀ ਸੇਵਾ। ਇਹ ਤਾਂ ਇੱਕ ਡਰਾਮੇਬਾਜ਼ੀ ਆ ਵੀ ਸੁਖਬੀਰ ਨੂੰ ਸਜ਼ਾ ਲਾਤੀ, ਸਜ਼ਾ ਲਾਤੀ, ਸਜ਼ਾ, ਉਹ ਸਜ਼ਾ ਨਹੀਂ। ਸਜ਼ਾ ਤਾਂ ਅਸੀਂ ਤਾਂ ਮੰਨਾਂਗੇ ਜਦੋਂ ਸੀਖਾਂ ਦੇ ਅੰਦਰ ਡੱਕਿਆ ਜਾਵੇਗਾ। ਮੈਂ ਬੇਨਤੀ ਕਰਦਾ ਸਾਰੀਆਂ ਪਾਰਟੀਆਂ ਨੂੰ, ਗਰੁੱਪਾਂ ਨੂੰ ਵੀ ਇਸ ਦਾ ਵਿਰੋਧ ਕਰੋ, ਹਾਈ ਕੋਰਟ ਕੇਸ ਕਰੋ। ਮੈਂ ਸ਼੍ਰੋਮਣੀ ਅਕਾਲੀ ਦਲ ਸਿਮਰਨਜੀਤ ਸਿੰਘ ਮਾਨ ਦਾ ਧੰਨਵਾਦੀ ਹਾਂ। ਇੰਨਾ ਕਹਿੰਦਾ ਮੈਂ ਸਮਾਂ ਇਜਾਜ਼ਤ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਦੇ ਗਰੁੱਪ ਦਾ ਮੈਂਬਰ ਹਾਂ, ਜੋ ਸਾਡੇ ਸ਼੍ਰੋਮਣੀ ਅਕਾਲੀ ਦਲ ਪੈਲ ਹਲਕੇ ਤੋਂ ਬਲਵਿੰਦਰ ਸਿੰਘ ਕਾਕਾ ਪ੍ਰਧਾਨ, ਉਹਨਾਂ ਦੀ ਅਗਵਾਈ ਵਿੱਚ ਅਸੀਂ ਅੱਜ ਇਕੱਤਰ ਹੋਏ ਹਾਂ ਮੈਂਬਰਸ਼ਿਪ ਬਣਾਉਣ ਵਾਸਤੇ। ਹਲਕਾ ਪੈਲ ਦੇ ਇਲਾਕੇ ਦੇ ਨਿਵਾਸੀਆਂ ਨੂੰ ਅਸੀਂ ਬੇਨਤੀ ਕਰਾਂਗੇ, ਨੌਜਵਾਨਾਂ ਨੂੰ, ਕਿ ਪਰਚੀਆਂ ਕਟਵਾ ਕੇ ਮੈਂਬਰਸ਼ਿਪ ਬਣਵਾਓ ਅਤੇ ਵੱਧ ਤੋਂ ਵੱਧ ਸ੍ਰੀ ਅੰਮ੍ਰਿਤਸਰ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਸਾਹਿਬ ਜੀ ਦੀ ਅਗਵਾਈ ਨੂੰ ਅੱਗੇ ਲਈਏ ਅਤੇ ਉਹਨਾਂ ਨੂੰ ਆਪਾਂ ਕਾਮਯਾਬ ਬਣਾਈਏ। ਉਹ ਇੱਕ ਨਿਧੜਕ ਲੀਡਰ ਨੇ। ਆਮ ਜਿਸ ਤਰ੍ਹਾਂ ਬਾਦਲ ਨੇ, ਬਾਦਲਾਂ ਨੇ ਸਾਡੇ ਪੰਜਾਬ, ਖਾਸ ਕਰਕੇ ਦੇਸ਼ ਦਾ ਹੀ ਲੈ ਲਓ, ਅਤੇ ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰ ਦਿੱਤਾ। ਇਹਨਾਂ ਨੇ ਆਪ ਖੁਦ ਬਾਦਲਾਂ ਨੇ ਪੰਜਾਬ ਦੇ ਵਿੱਚ ਨਸ਼ਾ ਵਾੜਿਆ। ਇਹ ਨਾ ਕਿ ਨਸ਼ਾ ਖਾਣ ਵਾਲਿਆਂ ਨੇ ਨਸ਼ਾ ਨਹੀਂ ਪ੍ਰਾਪਤ ਕੀਤਾ।
ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੂੰ?
ਅੱਜ ਅਸੀਂ ਬਲਵਿੰਦਰ ਸਿੰਘ ਸਿਉੜੇ ਦੀ ਕਮਾਂਡ ਥੱਲੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਦੁਬਾਰਾ ਮੈਂਬਰਸ਼ਿਪ ਸ਼ੁਰੂ ਕਰਨ ਲੱਗੇ ਹਾਂ। ਤੋਂ ਜਿਹੜੇ ਸਿੱਖ ਦਰਦੀ, ਪੰਥ ਦਰਦੀ ਨੇ, ਉਹਨਾਂ ਨੂੰ ਇਹ ਮੈਂਬਰਸ਼ਿਪ ਬਣਾਉਣੀ ਚਾਹੀਦੀ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਦੀ ਸਰਕਾਰ ਬਣੇ ਔਰ ਪੂਰਾ ਪੰਜਾਬ ਖੁਸ਼ਹਾਲ ਹੋਵੇ, ਪੰਥ ਬਚੇ, ਸਿੱਖੀ ਵਸੇ, ਦੇਖਣਾ ਚਾਹੁੰਦੇ ਆ ਪੰਜਾਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।